ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਵਿੱਕੀ ਤੇ ਪ੍ਰੀਤ ਦਾ ਰਿਸ਼ਤਾ ਕਿਵੇਂ ਹੋਇਆ ਤੇ ਕੌਣ ਸੀ ਵਿਚੋਲੇ ਤੇ ਕਿਹਨਾਂ ਨੇ ਰਿਸ਼ਤਾ ਕਰਾਇਆ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਵਿੱਕੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਪ੍ਰੀਤ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰੀਤ ਦੀ। ਪ੍ਰੀਤ ਨੂੰ ਤੁਸੀਂ ਸਾਰੇ ਜਾਣਦੇ ਹੋ। ਇਹ ਵੀਡੀਓ ਮੈਂ ਉਹਨਾਂ ਲਈ ਲੈ ਕੇ ਆਈ ਹਾਂ ਜਿਨ੍ਹਾਂ ਨੂੰ ਪ੍ਰੀਤ ਹੋਰੀ ਫੈਮਿਲੀ ਬਾਰੇ ਜਾਂ ਉਹਨਾਂ ਦੇ ਰਿਸ਼ਤੇ ਬਾਰੇ ਚੰਗੀ ਤਰ੍ਹਾਂ ਨਹੀਂ ਪਤਾ, ਕਿਉਂਕਿ ਕਈ ਨਵੇਂ ਜੁੜੇ ਹਨ, ਉਹਨਾਂ ਲਈ ਵੀਡੀਓ ਹੈ। ਪੁਰਾਣਿਆਂ ਨੂੰ ਤਾਂ ਪਤਾ ਹੀ ਹੈ। ਸੋ ਆਪਾਂ ਗੱਲ ਕਰਦੇ ਹਾਂ ਪ੍ਰੀਤ ਬਾਰੇ। ਪ੍ਰੀਤ ਤੇ ਕਵਲ ਦੀ ਭੈਣ ਆ ਤੇ ਕਵਲ ਦੀਆਂ ਦੋ ਭੈਣਾਂ ਹਨ। ਕਵਲ ਦੀ ਇੱਕ ਵੱਡੀ ਭੈਣ ਹੈ ਤੇ ਪ੍ਰੀਤ ਸਭ ਤੋਂ ਛੋਟੀ ਹੈ। ਕਵਲ ਦੀ ਵੱਡੀ ਭੈਣ ਇਸ ਟਾਈਮ ਇਟਲੀ ਵਿੱਚ ਰਹਿੰਦੀ ਹੈ। ਉਹਦਾ ਵਿਆਹ ਅੰਮ੍ਰਿਤਸਰ ਵਿੱਚ ਹੋਇਆ ਸੀ, ਪਰ ਉਹ ਆਪਣੀ ਫੈਮਿਲੀ ਨਾਲ ਇਟਲੀ ਵਿੱਚ ਰਹਿੰਦੀ ਹੈ। ਕਵਲ ਦੀ ਫੈਮਿਲੀ ਵਿੱਚ ਉਸਦੇ ਮਾਤਾ ਪਿਤਾ ਤੇ ਉਸਦੀ ਵਾਈਫ ਸੰਦੀਪ ਕੌਰ ਤੇ ਉਹਨਾਂ ਦੇ ਦੋ ਬੱਚੇ ਹਨ। ਕਰਨਵੀਰ ਉਹਨਾਂ ਦਾ ਬੇਟਾ ਹੈ ਤੇ ਗੁਰਮੇਹਰ ਉਹਨਾਂ ਦੀ ਬੇਟੀ ਹੈ। ਸੋ ਅਸੀਂ ਗੱਲ ਕਰਦੇ ਹਾਂ ਕਿ ਪ੍ਰੀਤ ਦਾ ਰਿਸ਼ਤਾ ਵਿੱਕੀ ਨਾਲ ਕਿਵੇਂ ਜੁੜਿਆ। ਭੂਆ ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਕਿ sada Punjab ਵਾਲਿਆਂ ਨਾਲ ਕੰਮ ਕਰਦੇ ਹਨ ਤੇ ਉਹ ਕਵਲ ਦੀ ਭੂਆ ਜੀ ਹਨ ਤੇ ਵਿੱਕੀ ਦੀ ਮਾਮੀ ਜੀ ਹਨ। ਮਤਲਬ ਕਿ ਉਹ ਪ੍ਰੀਤ ਦੀ ਭੂਆ ਤੇ ਵਿੱਕੀ ਦੀ ਮਾਮੀ ਜੀ ਲੱਗੇ। ਇਸ ਕਰਕੇ ਉਹ ਹੀ ਵਿਚੋਲੇ ਹਨ। ਉਹਨਾਂ ਨੇ ਆਪਣੇ ਨਨਾਣ ਦੇ ਮੁੰਡੇ ਦਾ ਰਿਸ਼ਤਾ ਆਪਣੇ ਭਰਾ ਦੀ ਕੁੜੀ ਵੱਲ ਕਰ ਦਿੱਤਾ। ਇਸ ਤਰ੍ਹਾਂ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਜੁੜ ਗਿਆ। ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਵਿੱਕੀ ਹੋਣਾਂ ਨੇ ਰਿਸ਼ਤਾ ਮੰਗਿਆ ਸੀ, ਫਿਰ ਭੂਆ ਜੀ ਨੇ ਆਪਣੇ ਭਰਾ ਨਾਲ ਗੱਲ ਕੀਤੀ ਕਿ ਵਿੱਕੀ, ਮੈਂ ਆਪਣੀ ਨਨਾਣ ਦੇ ਮੁੰਡੇ ਨਾਲ ਪ੍ਰੀਤ ਦਾ ਰਿਸ਼ਤਾ ਕਰਨਾ ਚਾਹੁੰਦੀ ਹਾਂ, ਤੇ ਉਹ ਸਾਰੇ ਜਾਣਿਆਂ ਨੇ ਸਲਾਹ ਕਰਕੇ ਉਹ ਮੰਨ ਗਏ, ਕਿਉਂਕਿ ਵਿੱਕੀ ਬਹੁਤ ਹੀ ਵਧੀਆ ਮੁੰਡਾ ਸੀ, ਸਾਰਿਆਂ ਨੂੰ ਪਸੰਦ ਵੀ ਸੀ। ਇਸ ਤਰੀਕੇ ਨਾਲ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਜੁੜ ਗਿਆ ਤੇ ਉਹ ਬਹੁਤ ਹੀ ਵਧੀਆ ਫੈਮਿਲੀ ਹੈ, ਜੋ ਕਿ ਰਲ ਮਿਲ ਕੇ ਰਹਿੰਦੇ ਹਨ ਤੇ ਇਸ ਤਰੀਕੇ ਨਾਲ ਇਹਨਾਂ ਦੋਵਾਂ ਦਾ ਰਿਸ਼ਤਾ ਹੋ ਗਿਆ। ਸੋ ਤੁਹਾਨੂੰ ਵਿੱਕੀ ਤੇ ਪ੍ਰੀਤ ਦੀ ਜੋੜੀ ਕਿਵੇਂ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।